ਸੋ ਸਤਿ ਸ਼੍ਰੀ ਅਕਾਲ ਸਾਥੀਓ, GNDS academy YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ। ਸੋ ਲੈ ਕੇ ਆਏ ਜੀ ਤੁਹਾਡੇ ਵਾਸਤੇ ਆਪਣੀ ਅੱਜ ਦੀ ਕਲਾਸ, ਜਿਸ ਦੇ ਵਿੱਚ ਆਪਾਂ world history ਦੇ ਵਿੱਚ ਪੁਨਰਜਾਗਰਨ ਦਾ ਪਾਰਟ ਕਰ ਰਹੇ ਹਾਂ ਜੀ। 100 MCQ ਕਰਨਾ ਵੀ ਆਪਾਂ, ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਇਸ ਦੇ ਤੀਜੇ ਪਾਰਟ ਤੇ। ਇਹ ਕਲਾਸ ਤੁਹਾਡੇ lecturer cadre, master cadre ਦੇ ਇਲਾਵਾ ਹੋਰ ਪੰਜਾਬ ਲੈਵਲ ਤੇ ਨੈਸ਼ਨਲ ਲੈਵਲ ਦੀਆਂ ਜਿੰਨੀਆਂ ਵੀ ਪੋਸਟਾਂ ਆਉਂਦੀਆਂ ਨੇ, ਜਿਸ ਦੇ ਵਿੱਚ ਤੁਹਾਨੂੰ world history ਦੇ ਇਹ ਟੌਪਿਕ ਬਾਰੇ ਪੁੱਛਿਆ ਜਾਂਦਾ ਹੈ, ਤਾਂ ਉਹ ਸਾਰੇ ਟੌਪ ਪੋਸਟਾਂ ਨੂੰ ਕਵਰ ਕਰੂ। ਸੋ ਕਲਾਸ ਨੂੰ ਸ਼ੇਅਰ ਕਰ ਦਿਓ ਜੀ ਤੇ ਕਲਾਸ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ। ਸੋ ਕਰਮਜੀਤ ਕੌਰ ਜੀ, ਸਤਿ ਸ਼੍ਰੀ ਅਕਾਲ। ਸਾਰੇ ਹੀ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਲਾਸ ਨੂੰ ਸ਼ੇਅਰ ਕਰ ਦਿਓ ਜਲਦ ਤੋਂ ਜਲਦ। ਪ੍ਰਸ਼ਨ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ ਜੀ, ਜਲਦ ਤੋਂ ਜਲਦ ਆਨਸਰ ਕਮੈਂਟ ਕਰ ਦਿਓ। ਵੈਰੀ ਗੁੱਡ ਵੀ। ਸੋ ਆਪਾਂ ਪੂਰੀ world history ਕਰਨੀ ਹੈ ਜੀ। ਕੁਝ ਸਾਥੀਆਂ ਦੇ ਮੈਸੇਜ ਆ ਰਹੇ ਨੇ ਜੀ MCQs ਦੇ। ਸਰਬਜੀਤ ਕੌਰ ਜੀ, ਸਤਿ ਸ਼੍ਰੀ ਅਕਾਲ ਜੀ। ਤਾਂ MCQ ਦੀ ਤੁਹਾਨੂੰ ਈ-ਬੁੱਕ ਆਪਾਂ ਪ੍ਰੋਵਾਈਡ ਕਰਵਾਵਾਂਗੇ ਜੀ। ਇਹ ਜਿਹੜੀ ਈ-ਬੁੱਕ ਆ ਵੀ ਤੁਹਾਡੀ, ਉਹ ਤੁਹਾਨੂੰ ਐਪ ਤੇ ਮਿਲੂਗੀ। ਸੋ ਜਦੋਂ ਵੀ ਅਪਲੋਡ ਹੋਊਗੀ ਤੁਹਾਨੂੰ ਦੱਸ ਦਿੱਤਾ ਜਾਊਗਾ। ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਪ੍ਰਸ਼ਨ ਹੈ ਜੀ, ਮਾਨਵਵਾਦ ਸ਼ਬਦ ਦਾ ਸਰਵਪ੍ਰਥਮ ਪ੍ਰਯੋਗ ਕਿਸ ਜਰਮਨ ਸ਼ਿਲਪਕਾਰ ਨੇ ਕੀਤਾ? ਤਾਂ ਐਮਨੀਤਿਹਮਰ, ਗੁਟਨੇਨਬਰਗ, ਕੈਪਲਰ ਤੇ ਜਾਂ ਫਿਰ ਲਿਊਥਰ। ਵੈਰੀ ਗੁੱਡ ਜੀ, ਜਲਦ ਤੋਂ ਜਲਦ ਕਲਾਸ ਨੂੰ ਸ਼ੇਅਰ ਕਰ ਦਿਓ ਜੀ। ਆਨਸਰ ਹੈ ਜੀ ਤੁਹਾਡਾ ਏ ਆ ਰਿਹਾ ਜੀ। ਵੈਰੀ ਗੁੱਡ ਵੀ। ਸੋ ਸਾਥੀਓ, ਜੇ ਆਪਣੀ ਕਲਾਸ ਬਾਈ ਮਿਸਟੇਕ ਬੰਦ ਹੁੰਦੀ ਹੈ ਤਾਂ ਤੁਸੀਂ ਸਮਝ ਲੈਣਾ ਕਿ ਆਪਣਾ ਇਨਵਰਟਰ ਹੈ ਜਿਹੜਾ ਉਹ ਬੰਦ ਹੋ ਗਿਆ, ਕਿਉਂਕਿ ਲਾਈਟ ਨਹੀਂ ਆਈ, ਬਹੁਤ ਟਾਈਮ ਹੋ ਗਿਆ ਕਲਾਸ ਚੱਲੀ ਜਾਂਦੀਆਂ ਨੂੰ ਆਫਲਾਈਨ। ਸੋ ਸਾਥੀਓ, ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਇਟਲੀ ਦੇ ਵਿੱਚ ਪ੍ਰਥਮ ਮਾਨਵਵਾਦੀ ਅਕਾਦਮੀ ਦੀ ਸਥਾਪਨਾ ਜਿਹੜੀ ਹੈਗੀ ਆ ਉਹ ਕਿਸ ਸਾਲ ਹੋਈ? ਮਾਨਵਵਾਦ ਦਾ ਜਿਹੜਾ ਪਹਿਲਾ ਪ੍ਰਸ਼ਨ ਸੀ ਤੁਹਾਡਾ ਜੀ, ਉਹਦਾ ਇਹ ਆਨਸਰ ਸੀ। ਹੁਣ ਆ ਗਿਆ ਜੀ, ਇਟਲੀ ਦੇ ਵਿੱਚ ਪ੍ਰਥਮ ਮਾਨਵਵਾਦੀ ਅਕਾਦਮੀ ਦੀ ਸਥਾਪਨਾ ਕਿਸ ਸਾਲ ਹੋਈ ਜੀ? ਸ਼ਾਬਾਸ਼। ਫਰਾਂਸ ਦੀ ਕ੍ਰਾਂਤੀ ਦਾ ਟੌਪਿਕ, ਹਾਂਜੀ ਸਾਰੇ ਕਰਵਾਵਾਂਗੇ। ਸੋ 1439, 53, 13 ਤੇ ਜਾਂ ਫਿਰ 1304 ਵੀ।
ਵੈਰੀ ਗੁੱਡ ਜੀ। 52 ਤੇ ਆ ਜਾਓ ਜੀ। 1453 को ਲੌਕ ਕਰ ਦਿਆ ਜਾਏ। ਓਕੇ ਜੀ, ਤਾਂ ਬਿਲਕੁਲ ਜੀ, ਬਿਲਕੁਲ ਜੀ ਸਹੀ ਹੈ ਜੀ, ਤੁਹਾਡਾ ਆਨਸਰ ਸਹੀ ਹੈ ਜੀ। ਵੈਰੀ ਗੁੱਡ ਜੀ। 53 ਦਾ, 52 ਨੰਬਰ ਦਾ ਤੁਹਾਡਾ ਜਿਹੜਾ ਆਨਸਰ ਹੈ ਜੀ ਉਹ 1439 ਰਹਿਣ ਵਾਲਾ ਵੀ, ਠੀਕ ਹੈ ਜੀ। ਸੋ 1439 ਰਹਿਣ ਵਾਲਾ ਵੀ, 53 ਨਹੀਂ ਆਊਗਾ। ਬਾਕੀ ਇਸ ਨੂੰ ਤੁਸੀਂ ਵੈਰੀਫਾਈ ਜ਼ਰੂਰ ਕਰ ਲੈਣਾ ਆਪਣੇ ਬਿਹਾਫ ਤੇ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਇੰਗਲੈਂਡ ਦੇ ਸਾਹਿਤਕਾਰ ਸਰ ਥਾਮਸ ਮੂਰ, ਇਹਨੂੰ ਆਪਾਂ ਵੀ ਟਾਮਸ ਮੂਰ, ਥਾਮਸ ਮੂਰ, ਤੁਹਾਨੂੰ ਕਿਵੇਂ ਵੀ ਲਿਖਿਆ ਮਿਲ ਸਕਦਾ ਹੈ, 1478 ਤੋਂ 1535, ਠੀਕ ਹੈ ਜੀ। ਸੋ ਜਲਦ ਤੋਂ ਜਲਦ ਬਈ, ਹਾਂਜੀ, ਜਲਦ ਤੋਂ ਜਲਦ ਆਨਸਰ ਕਮੈਂਟ ਕਰ ਦਿਆ ਕਰੋ ਵੀ, ਸ਼ਾਬਾਸ਼। ਬੀ ਯੂਟੋਪੀਆ, ਸੋ ਵੈਰੀ ਗੁੱਡ ਜੀ, ਸਹੀ ਆਨਸਰ ਹੈ ਜੀ ਤੁਹਾਡਾ ਬਿਲਕੁਲ 53 ਦਾ ਆਪਸ਼ਨ ਬੀ ਯੂਟੋਪੀਆ, ਠੀਕ ਹੈ ਵੀ, ਯੂਟੋਪੀਆ ਸਹੀ ਹੈ ਵੀ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਸਰ ਥਾਮਸ ਮੂਰ ਦੀ ਕ੍ਰਿਤੀ ਯੂਟੋਪੀਆ ਕਿਸ ਸਾਲ ਪ੍ਰਕਾਸ਼ਿਤ ਹੋਈ? ਕਿਹੜੇ ਸਾਲ ਪ੍ਰਕਾਸ਼ਿਤ ਹੋਈ ਹੈ ਵੀ? ਜਲਦ ਤੋਂ ਜਲਦ ਆਨਸਰ ਕਮੈਂਟ ਕਰ ਦਿਓ ਜੀ। ਜਲਦ ਤੋਂ ਜਲਦ ਆਨਸਰ ਜਿਹੜਾ ਹੈਗਾ ਜੀ ਕਮੈਂਟ ਕਰ ਦਿਓ, ਸ਼ਾਬਾਸ਼। ਹਾਂਜੀ, 54 ਦਾ ਜੀ, 54 ਦਾ ਤੁਹਾਡਾ ਸਹੀ ਆਨਸਰ ਹੈ ਜੀ ਬਿਲਕੁਲ ਆਪਸ਼ਨ ਬੀ 1516 ਵੀ, ਠੀਕ ਹੈ ਵੀ। ਸਰ ਥਾਮਸ ਮੂਰ ਦੀ ਕ੍ਰਿਤੀ ਯੂਟੋਪੀਆ ਜਿਹੜੀ ਹੈਗੀ ਹੈ ਜੋ 1516 ਦੇ ਵਿੱਚ ਪ੍ਰਕਾਸ਼ਿਤ ਹੁੰਦੀ ਹੈ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਕਿਸ ਅੰਗਰੇਜ਼ੀ ਕਵਿਤਾ ਦਾ ਜਨਕ ਹੈ ਜਿਹੜਾ ਉਹ ਕਿਹਾ ਜਾਂਦਾ ਇਹਨੂੰ, ਅੰਗਰੇਜ਼ੀ ਕਵਿਤਾ ਦਾ ਜਨਕ ਕੌਣ ਹੈ ਜੀ? ਸ਼ੇਕਸਪੀਅਰ, ਜੌਫਰੀ ਚੌਸਰ, ਸਰ ਥਾਮਸ ਮੂਰ ਤੇ ਜਾਂ ਫਿਰ ਫਰਾਂਸਿਸ ਬੇਕਨ ਵੀ। ਵੈਰੀ ਗੁੱਡ ਜੀ, ਜਲਦ ਤੋਂ ਜਲਦ ਆਨਸਰ ਕਮੈਂਟ ਕਰ ਦਿਓ ਜੀ, ਸ਼ਾਬਾਸ਼ ਵੀ, ਆਨਸਰ ਕਮੈਂਟ ਕਰ ਦਿਓ ਜੀ ਫਾਸਟਲੀ, ਸ਼ਾਬਾਸ਼। ਹਾਂਜੀ, ਜਲਦ ਤੋਂ ਜਲਦ ਆਨਸਰ ਕਮੈਂਟ ਕਰੋ ਜੀ। ਵੈਰੀ ਗੁੱਡ, ਬੀ ਆ ਰਿਹਾ ਜੀ, ਵੈਰੀ ਗੁੱਡ ਜੀ, ਬੀ ਆਨਸਰ ਆ ਰਿਹਾ ਜੀ ਤੁਹਾਡਾ, ਵੈਰੀ ਗੁੱਡ ਜੀ। 55 ਦਾ ਤੁਹਾਡਾ ਬਿਲਕੁਲ ਜੀ ਜੌਫਰੀ ਚੌਸਰ ਹੈ ਜਿਹੜਾ ਜੀ ਉਹ ਅੰਗਰੇਜ਼ੀ ਕਵਿਤਾ ਦਾ ਜਨਕ ਹੈ ਵੀ, ਵੈਰੀ ਗੁੱਡ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਜੌਫਰੀ ਚੌਸਰ 1340 ਤੋਂ 1400 ਦੁਆਰਾ ਲੰਬੀ ਕਵਿਤਾ ਦੇ ਰੂਪ ਵਿੱਚ ਕਿਸ ਵਿਧਾ ਨੂੰ ਜਨਮ ਦਿੱਤਾ? ਜੌਫਰੀ ਚੌਸਰ 1340 ਤੋਂ 1400 ਦੁਆਰਾ ਲੰਬੀ ਕਵਿਤਾ ਦੇ ਰੂਪ ਵਿੱਚ ਕਿਸ ਵਿਧਾ ਨੂੰ ਜਨਮ ਦਿੱਤਾ ਗਿਆ ਜੀ? ਸ਼ਾਬਾਸ਼। ਆਪਸ਼ਨਾਂ ਨੇ ਜੀ ਸੋਨੇਟ, ਓਡ, ਬੈਲਡ ਤੇ ਜਾਂ ਫਿਰ ਗਜ਼ਲ।
ਵੈਰੀ ਗੁੱਡ ਜੀ, ਜਲਦ ਤੋਂ ਜਲਦ ਆਨਸਰ ਕਮੈਂਟ ਕਰ ਦਿਓ ਜੀ। ਪ੍ਰਸ਼ਨ ਨੰਬਰ ਤੁਹਾਡਾ ਬਈ 56, 56, 56 ਜੀ, 56 ਜੀ, 56, ਵੈਰੀ ਗੁੱਡ ਬਈ। ਹਾਂਜੀ, ਸੋਨੇਟ, ਵੈਰੀ ਗੁੱਡ ਵੀ। ਪ੍ਰਸ਼ਨ ਨੰਬਰ ਜੀ ਤੁਹਾਡਾ 56, ਵੈਰੀ ਗੁੱਡ ਵੀ। ਤਾਂ ਸਹੀ ਆਨਸਰ ਹੈ ਜੀ ਸੋਨੇਟ, ਠੀਕ ਹੈ ਵੀ, ਇਹ ਆਪਸ਼ਨ ਸਹੀ ਹੈ ਜੀ ਤੁਹਾਡੀ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਕਿਸ ਇਤਾਲਵੀ ਨਿਵਾਸੀ ਨੂੰ ਆਧੁਨਿਕ ਚਾਣਕਿਆ ਕਿਹਾ ਜਾਂਦਾ ਹੈ? ਕਿਹੜਾ ਇਤਾਲਵੀ ਨਿਵਾਸੀ ਹੈ ਵੀ ਜਿਹਨੂੰ ਆਧੁਨਿਕ ਚਾਣਕਿਆ ਕਹਿੰਦੇ ਆ? ਪੈਟਰਾਰਕ, ਮਕਿਆਵਲੀ, ਵੇਸਾਰੀ ਤੇ ਜਾਂ ਫਿਰ ਦਾਂਤੇ। ਇਹਨੂੰ ਦਾਂਤੇ ਕਰ ਲੈਣਾ ਬਈ, ਠੀਕ ਹੈ ਜੀ, ਇਹਨੂੰ ਦਾਂਤੇ ਕਰ ਲੈਣਾ, ਦਾਂਤੇ ਜੀ। ਅੱਗੇ ਹੈ ਜੀ ਤੁਹਾਡਾ, ਵੈਰੀ ਗੁੱਡ, ਜਲਦੀ ਤੋਂ ਜਲਦੀ ਜੀ ਆਨਸਰ, ਜਿੰਨੀ ਜਲਦੀ ਆਨਸਰ ਦਿਓਗੇ ਉਨੀ ਜਲਦੀ ਆਪਾਂ ਅੱਗੇ ਵਧਾਂਗੇ, ਕਿਉਂਕਿ ਲਾਈਟ ਨਹੀਂ ਹੈ ਜੀ। ਸ਼ਾਬਾਸ਼। ਹਾਂਜੀ, ਤੁਹਾਡਾ ਪ੍ਰਸ਼ਨ ਹੈ ਜੀ 57, 57 ਜੀ, ਵੈਰੀ ਗੁੱਡ ਵੀ, ਜਲਦੀ ਤੋਂ ਜਲਦੀ ਆਨਸਰ ਦੇ ਦਿਓ ਜੀ 57 ਦਾ ਜੀ। ਮੈਕਿਆਵਲੀ, ਵੈਰੀ ਗੁੱਡ ਵੀ, ਮੈਕਿਆਵਲੀ ਆਪਸ਼ਨ ਬੀ ਸਹੀ ਹੈ ਜੀ। ਇਹ ਜਿਹੜਾ ਇਤਾਲਵੀ ਨਿਵਾਸੀ ਹੈ, ਆਧੁਨਿਕ ਚਾਣਕਿਆ ਜਿਹਨੂੰ ਕਿਹਾ ਜਾਂਦਾ ਹੈ, ਉਹ ਹੈ ਜੀ ਮੈਕਿਆਵਲੀ, ਬੀ ਆਪਸ਼ਨ। ਅਗਲਾ ਪ੍ਰਸ਼ਨ ਹੈ ਵੀ ਮੈਕਿਆਵਲੀ ਦੁਆਰਾ ਰਚਿਤ ਪ੍ਰਸਿੱਧ ਪੁਸਤਕ ਦਾ ਪ੍ਰਿੰਸ ਕਿਸ ਸਾਲ ਪ੍ਰਕਾਸ਼ਿਤ ਹੋਈ? ਸਾਲ ਚੁਣਨਾ ਜੀ, 1516, 1369 ਤੇ ਜਾਂ ਫਿਰ 27। ਵੈਰੀ ਗੁੱਡ ਜੀ। ਕਿਸ ਇਤਾਲਵੀ ਨਿਵਾਸੀ ਨੂੰ ਆਧੁਨਿਕ ਚਾਣਕਿਆ ਕਿਹਾ ਜਾਂਦਾ ਜੀ? ਮੈਕਿਆਵਲੀ, ਉਹਦਾ ਆਨਸਰ ਤੁਸੀਂ ਦਿੱਤਾ, ਵੈਰੀ ਗੁੱਡ। ਤੇ ਮੈਕਿਆਵਲੀ ਦੇ ਦੁਆਰਾ ਰਚਿਤ ਪੁਸਤਕ ਜਿਸ ਦਾ ਨਾਮ ਹੈ ਜੀ ਦਾ ਪ੍ਰਿੰਸ, ਉਹ ਕਿਸ ਸਾਲ ਪ੍ਰਕਾਸ਼ਿਤ ਹੋਈ ਜੀ? ਕਿਸ ਸਾਲ ਪ੍ਰਕਾਸ਼ਿਤ ਹੋਈ ਵੀ? ਸ਼ਾਬਾਸ਼। ਹਾਂਜੀ, ਕਿਹੜੇ ਸਾਲ ਪ੍ਰਕਾਸ਼ਿਤ ਹੁੰਦੀ ਹੈ ਜੀ ਇਹ ਬੁੱਕ? ਜਲਦ ਤੋਂ ਜਲਦ ਆਨਸਰ ਕਮੈਂਟ ਕਰ ਦਿਓ ਸਾਥੀਓ। ਸ਼ਾਬਾਸ਼। ਹਾਂਜੀ, ਆਨਸਰ ਕਮੈਂਟ ਕਰ ਦਿਓ ਜੀ। 58 ਦਾ ਡੀ, 1527, ਵੈਰੀ ਗੁੱਡ ਜੀ, ਵੈਰੀ ਗੁੱਡ ਜੀ। ਸੋ 58 ਦਾ ਜੀ ਡੀ, ਸੋ 1527 ਹੋ ਸਕਦਾ ਜੀ, ਤਾਂ ਬੀ ਨੂੰ ਵੀ ਧਿਆਨ 'ਚ ਰੱਖਣਾ, ਠੀਕ ਹੈ ਜੀ, ਬੀ ਨੂੰ ਵੀ ਧਿਆਨ 'ਚ ਰੱਖਣਾ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ ਦਾ ਪ੍ਰਿੰਸ ਪੁਸਤਕ, ਦਾ ਪ੍ਰਿੰਸ ਪੁਸਤਕ ਵਿੱਚ ਮੈਕਿਆਵਲੀ ਨੇ ਕਿਸ ਨੂੰ ਵੱਖ-ਵੱਖ ਪਹਿਲੂ ਮੰਨਿਆ? ਕਲਾ ਅਤੇ ਸਾਹਿਤ, ਧਰਮ ਅਤੇ ਰਾਜਨੀਤੀ, ਵਪਾਰ ਅਤੇ ਕਾਨੂੰਨ ਜਾਂ ਵਿਗਿਆਨ ਅਤੇ ਦਰਸ਼ਨ ਵੀ, ਜਾਂ ਵਿਗਿਆਨ ਅਤੇ ਦਰਸ਼ਨ। ਉਸ ਦਾ ਬੀ ਆਨਸਰ ਆਊਗਾ ਜੀ ਪਹਿਲਾਂ ਵਾਲੇ ਪ੍ਰਸ਼ਨ ਦਾ, ਉਹਦਾ ਬੀ ਆਨਸਰ ਆਊਗਾ ਜੀ ਜਿਹੜਾ ਪਹਿਲਾਂ ਕੀਤਾ ਆਪਾਂ, ਠੀਕ ਹੈ ਵੀ। ਬਾਕੀ ਤੁਸੀਂ ਵੈਰੀਫਾਈ ਜ਼ਰੂਰ ਕਰ ਲਿਓ, ਉਹਦਾ ਆਨਸਰ ਮੇਰੇ ਅਕੋਰਡਿੰਗ ਬੀ ਹੈ ਜੀ।
ਪ੍ਰਸ਼ਨ ਨੰਬਰ 58 ਦਾ ਜੀ। ਹਾਂਜੀ, ਅੱਗੇ ਹੈ ਜੀ ਤੁਹਾਡਾ 59 ਦਾ ਆਨਸਰ, ਜਲਦੀ ਤੋਂ ਜਲਦੀ ਕਮੈਂਟ ਕਰੋ ਜੀ। ਧਰਮ ਅਤੇ ਰਾਜਨੀਤੀ, ਧਰਮ ਅਤੇ ਰਾਜਨੀਤੀ ਜੀ, ਵੈਰੀ ਗੁੱਡ ਵੀ। ਸੋ ਸਹੀ ਹੈ ਜੀ, ਧਰਮ ਅਤੇ ਰਾਜਨੀਤੀ, ਆਪਸ਼ਨ ਬੀ ਹੈ ਜਿਹੜੀ ਇਹਦਾ ਸਹੀ ਆਨਸਰ ਹੈ। ਅਗਲਾ ਪ੍ਰਸ਼ਨ ਹੈ ਜੀ, ਹਾਲੈਂਡ ਨਿਵਾਸੀ ਇਰਾਸਮਸ 1466 ਤੋਂ 1536 ਦੇ ਵਿੱਚ ਪ੍ਰਸਿੱਧ ਕ੍ਰਿਤੀ ਕਿਹੜੀ ਸੀ ਉਹਦੀ? ਇਰਾਸਮਸ ਦੀ 1466 ਤੋਂ 1536 ਤੱਕ ਪ੍ਰਸਿੱਧ ਕ੍ਰਿਤੀ ਕਿਹੜੀ ਸੀ? ਦਾ ਪ੍ਰਿੰਸ, ਯੂਟੋਪੀਆ, ਮੂਰਖ ਦੀ ਪ੍ਰਸ਼ੰਸਾ, ਦਾ ਪ੍ਰੇਜ਼ ਆਫ ਫੋਲੀ ਤੇ ਜਾਂ ਫਿਰ ਕੋਲੋਕੇਵੀਜ਼। ਵੈਰੀ ਗੁੱਡ ਵੀ। 59 ਤੇ ਆ ਜਾਓ ਅੱਗੇ 60 ਤੇ ਵੀ, 60 ਤੇ ਆ ਜਾਓ ਜੀ। ਵੈਰੀ ਗੁੱਡ ਜੀ, ਸੀ ਆਨਸਰ ਆ ਰਿਹਾ ਵੀ ਤੁਹਾਡਾ। ਸੋ ਸਹੀ ਆਨਸਰ ਹੈ ਜੀ ਤੁਹਾਡਾ ਬਿਲਕੁਲ ਮੂਰਖ ਦੀ ਪ੍ਰਸ਼ੰਸਾ, ਠੀਕ ਹੈ ਜੀ, ਦਾ ਪ੍ਰੇਜ਼ ਆਫ ਫੋਲੀ ਜਿਹੜੀ ਇਰਾਸਮਸ ਦੀ ਕ੍ਰਿਤੀ ਹੈ, ਜਿਹੜੀ 1466 ਤੋਂ 1536 ਦਾ ਟਾਈਮ ਹੈ। ਅੱਗੇ ਆ ਗਿਆ ਜੀ, ਇਰਾਸਮਸ ਨੂੰ ਕਿਹੜੇ ਵਿਸ਼ੇਸ਼ ਨਾਮ ਨਾਲ ਜਾਣਿਆ ਜਾਂਦਾ ਹੈ? ਹੋਰ ਕਿਹੜਾ ਨਾਮ ਹੈ ਜੀ? ਆਧੁਨਿਕ ਮਾਨਵਵਾਦੀ, ਪਹਿਲਾ ਯੂਰੋਪੀਅਨ ਰਾਜਕੁਮਾਰ ਤੇ ਜਾਂ ਫਿਰ ਫਰਾਂਸੀਸੀ ਨਾਵਲ ਦਾ ਜਨਕ। ਵੈਰੀ ਗੁੱਡ ਵੀ, ਪਾਦਰੀਆਂ ਦਾ ਮਜ਼ਾਕ ਉਡਾਇਆ ਸੀ ਉਹਨੇ ਇਹਦੇ ਵਿੱਚ, ਸ਼ਾਬਾਸ਼ ਏ, ਵੈਰੀ ਗੁੱਡ ਜੀ। ਇਸ ਚ ਪੜਿਆ ਜਿਹੜਾ ਪਾਦਰੀਆਂ ਦਾ ਮਜ਼ਾਕ ਉਡਾਇਆ ਗਿਆ ਜੀ, ਵੈਰੀ ਗੁੱਡ। ਹਾਂਜੀ, ਸੋ ਤੁਹਾਡਾ ਪ੍ਰਸ਼ਨ ਹੈ ਜੀ 61, ਸ਼ਾਬਾਸ਼ ਵੀ, ਜਲਦੀ ਤੋਂ ਜਲਦੀ ਆਨਸਰ ਦੇ ਦਿਓ ਜੀ। 61 ਦਾ ਸੀ ਆਨਸਰ ਆ ਰਿਹਾ ਵੀ ਤੁਹਾਡਾ, ਸ਼ਾਬਾਸ਼, ਸੀ ਆਨਸਰ ਆ ਰਿਹਾ ਨਾ, ਵੈਰੀ ਗੁੱਡ ਜੀ। ਤਾਂ ਸਹੀ ਹੈ ਜੀ ਸੀ ਰਾਜਕੁਮਾਰ, ਠੀਕ ਹੈ ਵੀ। ਇਰਾਸਮਸ ਨੂੰ ਕਿਹੜੇ ਵਿਸ਼ੇਸ਼ ਨਾਮ ਨਾਲ ਜਾਣਿਆ ਜਾਂਦਾ ਹੈ? ਰਾਜਕੁਮਾਰ ਦੇ ਨਾਮ ਨਾਲ ਵੀ। ਅਗਲਾ ਪ੍ਰਸ਼ਨ ਹੈ ਜੀ, ਫਰਾਂਸ ਦੇ ਸਾਹਿਤਕਾਰ ਰੈਬਲਾਸ, ਜਿਹਦਾ ਸਮਾਂ ਹੈ ਜੀ 1483 ਤੋਂ 1553, ਉਹਨੂੰ ਕਿਸ ਸਾਹਿਤ ਦਾ ਜਨਮਦਾਤਾ ਮੰਨਿਆ ਜਾਂਦਾ ਹੈ? ਕਿਸ ਸਾਹਿਤ ਦਾ ਜਨਮਦਾਤਾ ਮੰਨਿਆ ਜਾਂਦਾ ਵੀ? ਅੰਗਰੇਜ਼ੀ ਕਵਿਤਾ, ਫਰਾਂਸੀਸੀ ਉਪਨਿਆਸ ਸਾਹਿਤ, ਇਤਾਲਵੀ ਨਾਟਕ ਜਾਂ ਫਿਰ ਜਰਮਨ ਕਵਿਤਾ ਵੀ, ਜਾਂ ਫਿਰ ਜਰਮਨ ਕਵਿਤਾ ਜੀ। ਡਰਪੋਕ ਵਿਅਕਤੀ ਵੀ ਸੀਗਾ ਜੀ ਸਿਮਰਦੀਪ ਕਹਿੰਦੇ, ਵੈਰੀ ਗੁੱਡ ਵੀ। ਹਾਂਜੀ, 62 ਤੇ ਆਜੋ ਵੀ ਜਲਦੀ ਤੋਂ ਜਲਦੀ 62 ਨੰਬਰ ਤੇ। ਫਰਾਂਸੀਸੀ ਜਿਹੜਾ ਸਾਹਿਤਕਾਰ ਹੈਗਾ ਰੈਬਲਾਸ, ਜਿਸ ਦਾ ਸਮਾਂ 1483 ਤੋਂ 1553 ਵੀ, ਤੇ ਜਨਮਦਾਤਾ ਉਹਨੂੰ ਮੰਨਿਆ ਜਾਂਦਾ ਕਿਹੜੇ ਸਾਹਿਤ ਦਾ? ਅੰਗਰੇਜ਼ੀ ਕਵਿਤਾ ਦਾ ਜੀ, ਤੇ ਜਾਂ ਫਰਾਂਸੀਸੀ ਉਪਨਿਆਸ ਸਾਹਿਤ ਜਾਂ ਇਤਾਲਵੀ ਨਾਟਕ ਵੀ। ਸ਼ਾਬਾਸ਼।
ਸਿਰਫ ਮਨੁੱਖ ਹੀ ਹੱਸ ਸਕਦਾ ਹੈ। ਵੈਰੀ ਗੁੱਡ ਵੀ। ਇਹ ਕੁਐਸਚਨ ਆਇਆ ਹੋਇਆ ਵੀ ਇਹ ਬਿਆਨ ਜਿਹੜੇ ਹੈਗੇ ਆ ਕਿਹਦੇ ਆ ਕਿ ਸਿਰਫ ਮਨੁੱਖ ਹੀ ਹੱਸ ਸਕਦਾ ਹੈ। ਕੰਪੀਟੀਟਿਵ ਐਗਜ਼ਾਮ ਦੇ ਵਿੱਚ ਆਇਆ ਹੋਇਆ ਪੇਪਰ ਦੇ ਵਿੱਚ ਇਹ ਪ੍ਰਸ਼ਨ ਜੀ। ਹਾਂਜੀ, ਸ਼ਾਬਾਸ਼। ਤਾਂ ਸਹੀ ਆਨਸਰ ਹੈ ਜੀ ਤੁਹਾਡਾ ਇਹਦਾ ਆਪਸ਼ਨ ਬੀ ਵੀ, ਠੀਕ ਹੈ। 62 ਨੰਬਰ ਦਾ ਤੁਹਾਡਾ ਵੀ ਸਹੀ ਆਨਸਰ ਹੈ ਜੀ ਆਪਸ਼ਨ ਬੀ। ਵੈਰੀ ਗੁੱਡ ਵੀ, ਜਲਦ ਤੋਂ ਜਲਦ ਆਨਸਰ ਦੇ ਦਿਆ ਕਰੋ ਜੀ। ਆਪਸ਼ਨ ਬੀ ਸਹੀ ਹੈ ਵੀ ਇਹਦੀ, ਠੀਕ ਹੈ, ਫਰਾਂਸੀਸੀ ਉਪਨਿਆਸ ਸਾਹਿਤ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ 63 ਨੰਬਰ, ਰੈਵਲਾਸ ਦੁਆਰਾ ਰਚਿਤ ਪੁਸਤਕਾਂ ਕਿਹੜੀਆਂ ਹਨ? ਰੈਵਲਾਸ ਦੇ ਦੁਆਰਾ ਜਿਹੜੀਆਂ ਪੁਸਤਕਾਂ ਲਿਖੀਆਂ ਗਈਆਂ ਜੀ, ਉਹ ਕਿਹੜੀਆਂ? ਵੈਰੀ ਗੁੱਡ ਜੀ, ਆਨਸਰ ਦੇਤਾ ਨਾਲ ਦੀ ਨਾਲ ਹੀ। ਆਪਾਂ ਆ ਗਏ ਸੀ ਅੱਗੇ ਪਾਂਟਾਗਰੇਲ, ਠੀਕ ਹੈ ਜੀ, ਜਿਹਨੂੰ ਤੁਸੀਂ ਪੜ੍ਹ ਰਹੇ ਹੋ ਪੰਜ ਗੋਆ ਤੇ ਗੰਤਰਵਾ, ਠੀਕ ਹੈ ਜੀ, ਆਪਸ਼ਨ ਏ ਆ ਆਨਸਰ ਦੇਤਾ ਵੀ ਤੁਹਾਡਾ ਸਿਮਰਦੀਪ ਨੇ। ਵੈਰੀ ਗੁੱਡ ਵੀ, ਠੀਕ ਹੈ ਜੀ, ਆਪਸ਼ਨ ਏ ਸਹੀ ਹੈ ਜੀ ਇਹਦੀ। ਤੁਹਾਨੂੰ ਪ੍ਰਸ਼ਨ ਆਈ ਜਾਣੇ ਅਗਲੀ ਅਗਲੀ ਦੀ ਅਗਲੀ ਵਾਰ। ਆਨਸਰ ਪਹਿਲਾਂ ਦੇ ਰਹੇ ਹੋ, ਵੈਰੀ ਗੁੱਡ ਜੀ। ਟੌਪਿਕ ਤੇ ਪਕੜ ਆਈ ਬਣਾ ਕੇ ਰੱਖੋ ਵੀ। ਤੁਹਾਡਾ ਇੱਕ ਜੋ ਮਾਸਟਰ ਕੇਡਰ ਸਪੈਸ਼ਲ ਟੀਚਰ ਆ, ਉਹ ਪੇਪਰ ਆ ਗਿਆ, ਠੀਕ ਹੈ ਜੀ, ਉਹਦੀ ਡੇਟ ਅਨਾਉਂਸ ਹੋ ਗਈ, ਨਵੰਬਰ ਦੇ ਵਿੱਚ ਹੋਊਗਾ ਜੀ, ਜੇ ਕਿਸੇ ਨੇ ਭਰਿਆ ਤਾਂ। ਇਹਦਾ ਆਨਸਰ ਹੈ ਜਿਹੜਾ ਜੀ ਆਪਸ਼ਨ ਏ ਬਿਲਕੁਲ ਸਹੀ ਹੈ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਪੁਨਰਜਾਗਰਣ ਤੋਂ ਪਹਿਲਾਂ ਵਿਦਵਾਨ ਕਿਸ ਭਾਸ਼ਾ ਦੇ ਵਿੱਚ ਆਪਣੀਆਂ ਪੁਸਤਕਾਂ ਰਚਦੇ ਸੀ ਵੀ? ਅਰਬੀ ਤੇ ਫਾਰਸੀ, ਦੇਸੀ ਬੋਲੀਆਂ ਤੇ ਜਾਂ ਫਿਰ ਲੈਟਿਨ ਤੇ ਯੂਨਾਨੀ, ਜਾਂ ਫਰਾਂਸੀਸੀ ਅਤੇ ਜਰਮਨ। ਹਾਂਜੀ, ਹਾਂਜੀ, 64 ਨੰਬਰ ਤੇ ਆ ਜਾਓ ਵੀ, 64 ਤੇ ਆ ਜਾਓ ਜੀ, 64 ਤੇ, 64 ਤੇ ਜੀ। ਉਹ ਪਹਿਲਾਂ ਹੀ ਆਨਸਰ ਦੱਸਤਾ ਸੀ। ਹਾਂਜੀ ਬਿਲਕੁਲ, ਤਾਂ ਹੀ ਵਧੀਆ ਆਪਣਾ ਸਕਿਪ ਹੋ ਗਿਆ ਪ੍ਰਸ਼ਨ ਨਾ, ਜਲਦੀ ਕਵਰ ਹੋ ਗਿਆ। 64 ਦਾ ਸੀ ਆਨਸਰ, ਵੈਰੀ ਗੁੱਡ ਵੀ। 64 ਦਾ ਤੁਹਾਡਾ ਸੀ ਆਨਸਰ ਹੈ ਜੀ, ਬਿਲਕੁਲ ਠੀਕ ਹੈ ਜੀ। ਲੈਟਨ ਤੇ ਯੂਨਾਨੀ ਜਿਹੜੀ ਭਾਸ਼ਾ ਹੈਗੀ ਜਾਂ ਕਹਿ ਲਓ ਕਿ ਭਾਸ਼ਾਵਾਂ ਨੇ, ਇਹਨਾਂ ਦੇ ਵਿੱਚ ਪੁਨਰਜਾਗਰਣ ਤੋਂ ਪਹਿਲਾਂ ਜਿਹੜੀਆਂ ਪੁਸਤਕਾਂ ਉਹ ਵਿਦਵਾਨ ਲਿਖਦੇ ਸੀ ਤੇ ਬਾਅਦ ਚ ਕਿਹੜੀ ਚ ਲਿਖਣ ਲੱਗ ਗਏ ਸੀ, ਕਮੈਂਟ ਕਰੋ। ਜਾਂ ਪੁਨਰਜਾਗਰਣ ਦੇ ਦੌਰਾਨ ਕਿਹੜੀਆਂ ਭਾਸ਼ਾਵਾਂ ਜ਼ਿਆਦਾ ਡਿਵੈਲਪ ਹੋਈਆਂ। ਧਾਰਮਿਕ ਸਾਹਿਤ ਦੇ ਸਥਾਨ ਤੇ ਪੁਨਰਜਾਗਰਣਕਾਲੀਨ ਸਾਹਿਤ ਦੇ ਵਿੱਚ ਕਿਸ ਨੂੰ ਮਹੱਤਵ ਦਿੱਤਾ ਗਿਆ ਵੀ? ਰਾਜੇ ਦੇ ਦਰਬਾਰ ਨੂੰ ਜੀ, ਮਾਨਵ ਤੇ ਕਾਰਜਕਲਾਪ ਨੂੰ, ਜਾਂ ਯੁੱਧ ਨੀਤੀ, ਜਾਂ ਫਿਰ ਪੁਰਾਤਨ ਰਸਮਾਂ ਨੂੰ। ਧਾਰਮਿਕ ਸਾਹਿਤ ਦੇ ਸਥਾਨ ਤੇ ਪੁਨਰਜਾਗਰਣਕਾਲੀਨ ਸਾਹਿਤ ਦੇ ਵਿੱਚ ਕਿਹੜੀ ਚੀਜ਼ ਨੂੰ ਜ਼ਿਆਦਾ ਮਹੱਤਵ ਦਿੱਤਾ ਗਿਆ? ਵੈਰੀ ਗੁੱਡ ਵੀ। ਹਾਂਜੀ, ਕਿਸ ਚੀਜ਼ ਨੂੰ ਜ਼ਿਆਦਾ ਮਹੱਤਵ ਦਿੱਤਾ ਗਿਆ ਵੀ?
ਬੀ, ਬੀ ਆਨਸਰ ਆ ਰਿਹਾ ਜੀ, ਵੈਰੀ ਗੁੱਡ ਵੀ, ਵੈਰੀ ਗੁੱਡ। ਸੋ 65 ਦਾ ਆਨਸਰ ਹੈ ਜੀ ਬਿਲਕੁਲ ਬੀ, ਮਾਨਵ ਦੇ ਕਾਰਜਕਲਾਪ। ਠੀਕ ਹੈ ਜੀ, ਧਾਰਮਿਕ ਸਾਹਿਤ ਦੇ ਸਥਾਨ ਤੇ ਪੁਨਰਜਾਗਰਨ ਕਾਲੀਨ ਜਿਹੜਾ ਸਾਹਿਤ ਹੈ, ਉਸ ਦੇ ਵਿੱਚ ਇਹਨੂੰ ਮਹੱਤਵ ਦਿੱਤਾ ਗਿਆ। ਇਹਦੀ ਆਪਸ਼ਨ ਜਿਹੜੀ ਬੀ ਹੈ ਤੁਹਾਡੀ ਰਾਈਟ ਆ ਵੀ, ਵੈਰੀ ਗੁੱਡ। ਅਗਲੇ ਪ੍ਰਸ਼ਨ ਤੇ ਆ ਜਾਓ ਜੀ। ਇੱਥੇ ਵੀ ਦਾਂਤੇ ਰੱਖਿਓ ਇਹਨੂੰ, ਠੀਕ ਹੈ ਜੀ, ਆਪਾਂ ਤੋਂ ਥੋੜਾ ਜਿਹਾ ਗਲਤ ਪਿਆ ਵਾ ਟਾਈਪਿੰਗ ਦੇ ਵਿੱਚ। ਦਾਂਤੇ, ਪੈਟਰਾਰਕ ਤੇ ਬਕਾਸੀਓ ਦਾ ਯੋਗਦਾਨ ਕਿਸ ਚੀਜ਼ ਦੇ ਲਈ ਹੈ? ਯੂਨਾਨੀ ਕਲਾ ਦੀ ਸੁਰੱਖਿਆ, ਇਟਾਲੀਅਨ ਭਾਸ਼ਾ ਦਾ ਸਾਹਿਤ ਦਾ ਸਮੂਹ, ਸਮੁੰਦਰੀ ਖੋਜਾਂ ਤੇ ਜਾਂ ਫਿਰ ਛਾਪੇਖਾਨੇ ਦਾ ਵਿਕਾਸ। ਜਲਦੀ ਤੋਂ ਜਲਦੀ ਆਨਸਰ ਕਮੈਂਟ ਕਰੋ ਵੀ। ਲਾਈਟ ਨਹੀਂ ਆਈ ਅੱਜ, ਬੜਾ ਟਾਈਮ ਹੋਇਆ, ਕੱਟ ਲੱਗੇ ਨੇ, इसीलिए हम ब्लैक ब्लैक नजर आ रहे हैं, लाइटें नहीं जग रही हैं। ਆਨਸਰ ਦਿਓ ਜੀ, ਸ਼ਾਬਾਸ਼। 66 ਦਾ ਜੀ, 66 ਦਾ ਬੀ, ਵੈਰੀ ਗੁੱਡ ਵੀ, ਵੈਰੀ ਗੁੱਡ। ਸੋ 66 ਦਾ ਬੀ ਆਨਸਰ ਜੀ, ਸ਼ਾਬਾਸ਼। 66 ਦਾ ਬੀ ਆਨਸਰ ਬਿਲਕੁਲ ਸਹੀ ਹੈ ਵੀ ਤੁਹਾਡਾ, ਬੀ ਰਾਈਟ ਆ ਜੀ। ਕਰਮਜੀਤ ਕਹਿੰਦੇ, ਸਰਬਜੀਤ ਨੇ ਵੀ ਬੀ ਆਨਸਰ ਦਿੱਤਾ ਵੀ, ਸ਼ਾਬਾਸ਼। ਸੋ ਸਹੀ ਆਨਸਰ ਹੈ ਜੀ ਤੁਹਾਡਾ ਬਿਲਕੁਲ ਬੀ, ਇਟਾਲੀਅਨ ਭਾਸ਼ਾ ਸਾਹਿਤ ਦਾ ਸਮੂਹ। ਇਹ ਤਿੰਨੋਂ ਜਿਹੜੇ ਵਿਦਵਾਨ ਨੇ ਜਾਂ ਕਹਿ ਲਓ ਕਿ ਪੁਨਰਜਾਗਰਣ ਦੇ ਨੇਤਾ ਨੇ ਜਿਹੜੇ, ਤਾਂ ਇਹ ਜੋ ਇਹਨਾਂ ਦਾ ਯੋਗਦਾਨ ਹੈ ਜਿਹੜਾ ਇਟਾਲੀਅਨ ਭਾਸ਼ਾ ਸਾਹਿਤ ਦਾ ਸਮੂਹ ਹੈ ਜਿਹੜਾ, ਉਹਦੇ ਵਿੱਚ ਹੈ, ਜਿਹਦੇ ਕਰਕੇ ਲੋਕਾਂ ਦੇ ਵਿੱਚ ਜਾਗਰਤੀ ਆਈ, ਕਿਉਂਕਿ ਲੋਕਲ ਲੈਂਗੁਏਜ ਹੈ ਜਿਹੜੀਆਂ ਉਹ ਉਹਨਾਂ ਦੀਆਂ ਡਿਵੈਲਪ ਹੋ ਗਈਆਂ। ਅੱਗੇ ਆ ਗਿਆ ਜੀ ਤੁਹਾਡਾ ਪ੍ਰਸ਼ਨ, ਸਪੇਨ ਦੇ ਲੇਖਕ ਸਰਵੈਂਟਿਸ 1547 ਤੋਂ 1616 ਦਾ ਟਾਈਮ ਹੈ ਜੀ, ਕਿਸ ਪੁਸਤਕ ਦੀ ਰਚਨਾ ਕੀਤੀ ਇਹਨਾਂ ਨੇ? ਕਿਹੜੀ ਪੁਸਤਕ ਜੀ? ਦਾ ਪ੍ਰਿੰਸਿਪ, ਡੌਨ ਕੁਇਕਜ਼ੋਟ ਤੇ ਜਾਂ ਫਿਰ ਲੇਵੀਆਥਨ ਤੇ ਜਾਂ ਯੂਟੋਪੀਆ ਵੀ। ਸ਼ਾਬਾਸ਼। ਹਾਂਜੀ, ਕਿਹੜੀ ਪੁਸਤਕ ਦੀ ਰਚਨਾ ਕੀਤੀ ਹੈ ਵੀ ਇਹਨਾਂ ਨੇ? ਵੈਰੀ ਗੁੱਡ ਵੀ। 67 ਦਾ ਬੀ। ਸਰ ਜੀ, ਕਲਾਸ ਖਤਮ ਹੋਣ ਤੋਂ ਬਾਅਦ ਕਾਲ ਕਰਨੀ ਹੈ ਜੀ ਮੈਂ, ਪਲੀਜ਼ ਗੱਲ। ਹਾਂਜੀ, ਕੋਈ ਗੱਲ ਨਹੀਂ, ਤੁਹਾਨੂੰ ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ ਵੀ ਉਸ ਤੇ ਤੁਸੀਂ ਕਾਲ, WhatsApp message ਕਰ ਸਕਦੇ ਹੋ ਜੀ, ਕੋਈ ਗੱਲ ਨਹੀਂ ਜੀ। ਸੋ 67 ਦਾ ਬੀ ਬਿਲਕੁਲ ਸਹੀ ਹੈ ਜੀ, ਡੌਨ ਕੁਇਕਜ਼ੋਟ। ਡੌਨ ਕੁਇਕਜ਼ੋਟ ਜਿਹੜਾ ਹੈਗਾ ਜੀ ਤੁਹਾਡਾ ਆਨਸਰ ਸਹੀ ਹੈ ਜੀ, ਜਿਨ੍ਹਾਂ ਨੇ ਸੋਚਿਆ ਤੇ ਜਿਨ੍ਹਾਂ ਨੇ ਕਮੈਂਟ ਕੀਤਾ। ਅੱਗੇ ਆ ਜਾਓ ਜੀ, ਹੌਬਸ ਦੀ ਪੁਸਤਕ ਲੇਵੀਆਥਨ ਕਿਸ ਕਿਸਮ ਦੇ ਰਾਜਤੰਤਰ ਦੇ ਸਿਧਾਂਤ ਦਾ ਸਮਰਥਨ ਕਰਦੀ ਹੈ? ਦੇਖੋ ਵੀ, ਹੌਬਸ ਦੀ ਪੁਸਤਕ ਹੈ ਜੀ ਲੇਵੀਆਥਨ, ਇਹ ਕਿਹੜੇ ਰਾਜਤੰਤਰ ਦੇ ਸਿਧਾਂਤ ਦਾ ਸਮਰਥਨ ਕਰਦੀ ਹੈ ਜਾਂ ਕਿਸ ਨੂੰ ਪ੍ਰੈਫਰੈਂਸ ਦਿੰਦੀ ਹੈ? ਲੋਕਤੰਤਰ, ਨਿਰੰਕੁਸ਼ ਰਾਜਤੰਤਰ, ਸਮਾਜਵਾਦ, ਸਾਮੰਤਵਾਦ। ਆਈਡੀਆਜ਼ ਨੇ ਜਿਹੜੇ ਅਲੱਗ-ਅਲੱਗ ਨੇ, ਮੋਸਟਲੀ ਸਾਰਿਆਂ ਨੂੰ ਪਤਾ ਹੀ ਹੈ, ਠੀਕ ਹੈ, ਜਿਹੜੇ ਮਾਸਟਰ ਡਿਗਰੀ ਚ ਲੈਕਚਰਰ ਚ ਆ ਗਏ, ਸਾਰਿਆਂ ਨੂੰ ਸਾਰੀ ਆਈਡੀਆਜ਼ ਦੇ ਪਤਾ ਹੀ ਹੈ। ਸਾਮੰਤਵਾਦ ਕੀ ਹੁੰਦਾ, ਸਮਾਜਵਾਦ ਕੀ ਹੁੰਦਾ, ਨਿਰੰਕੁਸ਼ ਰਾਜਤੰਤਰ ਕੀ ਹੁੰਦਾ, ਲੋਕਤੰਤਰ ਕੀ ਹੁੰਦਾ। ਵੈਰੀ ਗੁੱਡ ਜੀ, ਬੀ ਆ ਗਿਆ ਜੀ। 68 ਤੇ ਆ ਜਾਓ ਜੀ, 68 ਤੇ।
ਸ਼ਾਬਾਸ਼ ਵੀ, 68 ਤੇ ਆਜੋ ਜੀ। ਸੋ ਵੀ ਸਾਥੀਓ, ਕਲਾਸ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਸਾਥੀਆਂ ਨਾਲ ਸ਼ੇਅਰ ਵੀ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ। ਪੇਡ ਬੈਚ ਬਾਏ ਕਰਨ ਦੇ ਲਈ Google store ਤੋਂ ਆਪਣੀ ਅਫੀਸ਼ੀਅਲ ਐਪ GNDS academy ਨੂੰ ਡਾਊਨਲੋਡ ਕਰਕੇ ਉੱਥੋਂ ਤੁਸੀਂ ਬੈਚ ਹੈ ਜਿਹੜਾ ਉਹ ਬਾਏ ਕਰ ਸਕਦੇ ਹੋ। ਲੌਂਗ ਟਾਈਮ ਵੈਲਿਡਿਟੀ ਹੈ, ਪੂਰਾ ਹਾਈ ਲੈਵਲ ਦਾ ਸਟੱਡੀ ਮਟੀਰੀਅਲ ਮਿਲਣਾ ਤੁਹਾਨੂੰ। ਤਿੰਨ ਤਰ੍ਹਾਂ ਦਾ ਮਿਲਣਾ ਜੀ, ਇੱਕ ਮੇਨ ਨੋਟਸ, ਫਿਰ ਫੁੱਟ ਨੋਟਸ, ਫਿਰ ਵਨ ਲਾਈਨਰ, ਜਿਹਦੇ ਵਿੱਚ ਇੱਕ ਇੱਕ ਲਾਈਨ ਦਾ ਇੱਕ ਇੱਕ MCQ ਤੁਹਾਨੂੰ ਮਤਲਬ ਕਵਰ ਕਰਨਾ ਆਪਾਂ, one liner with answer, direct question, direct answer, ਤੇ ਫਿਰ ਤੁਹਾਨੂੰ 100 ਦੇ ਕਰੀਬ ਜਿਹੜਾ ਇਹ ਕੁਐਸਚਨ ਮਿਲਣਾ, ਠੀਕ ਹੈ, ਜਿਹੜੇ ਆਪਾਂ ਕਰ ਰਹੇ ਹਾਂ। ਸੋ ਤਿੰਨ ਤਰ੍ਹਾਂ ਦਾ ਸਟੱਡੀ ਮਟੀਰੀਅਲ ਤੁਹਾਨੂੰ ਪ੍ਰੋਵਾਈਡ ਕਰਵਾਉਣਾ ਤੇ ਪਲੱਸ ਟੈਸਟ ਜਦੋਂ ਨੋਟੀਫਿਕੇਸ਼ਨ ਆਇਆ ਕੰਟੀਨਿਊ ਤੁਹਾਨੂੰ ਅਪਡੇਟ ਹੁੰਦੇ ਹੀ ਰਹਿਣੇ ਨੇ। ਹਾਂਜੀ, ਸੋ ਬੀ ਆਨਸਰ ਆ ਰਿਹਾ ਜੀ ਤੁਹਾਡਾ, ਵੈਰੀ ਗੁੱਡ ਵੀ, ਬੀ ਆਨਸਰ ਸਹੀ ਹੈ ਜੀ। ਨਿਰੰਕੁਸ਼ ਰਾਜਤੰਤਰ, ਹੌਬਸ ਦੀ ਪੁਸਤਕ ਵੀ, ਹੌਬਸ ਦੀ ਪੁਸਤਕ ਲਈ ਵੀ ਆਥਣ, ਹੌਬਸ ਕਿਹੋ ਜਿਹਾ ਬੰਦਾ ਸੀ, ਕੀ ਕਿਹੜੀਆਂ ਕਿਹੜੀਆਂ ਉਹਦੀਆਂ ਰਚਨਾਵਾਂ ਸੀ, ਠੀਕ ਹੈ, ਕਿਹੋ ਜਿਹੇ ਉਹਦੇ ਆਈਡੀਆ ਸੀ, ਇਹਦੀ ਆਪਾਂ ਫ੍ਰੀ ਕਲਾਸ ਜਿਹੜੀ ਹੈਗੀ ਹੈ ਲੈਕਚਰਰ ਪੋਲੀਟੀਕਲ ਦੀ, ਉਹਦੇ ਵਿੱਚ ਤੁਹਾਨੂੰ YouTube ਤੇ ਪਾਈ ਆ, ਉੱਥੇ ਦੇਖ ਲਿਓ ਪਲੇਲਿਸਟ 'ਚ ਜਾ ਕੇ, ਹੌਬਸ ਦੀ ਪੂਰੀ ਦੀ ਪੂਰੀ ਜਿਹੜੀ ਉਹਦੀ ਸਾਈਕੀ ਆ ਉਹ ਸਮਝਾਈ ਗਈ ਆ ਬੜੀ ਡੀਪਲੀ। ਅੱਗੇ ਹੈ ਜੀ ਤੁਹਾਡਾ ਪ੍ਰਸ਼ਨ, ਮੱਧਕਾਲੀਨ ਸਾਹਿਤ ਦਾ ਮੁੱਖ ਵਿਸ਼ਾ ਕੀ ਹੈ ਵੀ? ਮੱਧਕਾਲੀਨ ਸਾਹਿਤ ਦਾ ਮੁੱਖ ਵਿਸ਼ਾ ਕੀ ਹੈ ਜੀ? ਮਾਨਵ ਦਾ ਜੀਵਨ, ਧਰਮ, ਰਾਜਨੀਤੀ, ਭੂਗੋਲਕ ਖੋਜਾਂ। ਮੱਧਕਾਲੀਨ ਸਾਹਿਤ, ਮੱਧਕਾਲੀਨ ਸਾਹਿਤ ਕਿਹੜਾ ਆ ਗਿਆ? ਜਿਹੜਾ ਮੱਧ ਅੱਧ ਵਿਚਕਾਰ ਲਿਖਿਆ ਗਿਆ। ਜਿਹੜਾ ਏਸ਼ੀਅੰਟ ਹੈ ਵੀ, ਇਸ ਦੇ ਵਿੱਚ ਲੋਕ ਆ ਜਿਹੜੇ ਉਹ ਪੂਜਕ ਹੈ। ਪੂਜਕ ਕਿਹਦੇ ਹੈਗੇ? ਕਿੰਗ ਦੇ, ਠੀਕ ਹੈ। ਕਿੰਗ ਨੂੰ ਰੱਬ ਦਾ ਹੀ ਰੂਪ ਮੰਨਦੇ ਆ। ਰਾਜਤੰਤਰ ਬਹੁਤ ਜ਼ਿਆਦਾ ਹਾਵੀ ਹੈ। ਮੱਧਕਾਲੀਨ ਦੇ ਵਿੱਚ ਆ ਕੇ ਇਹਨਾਂ ਦਾ ਦੌਰ ਹੈ ਜਿਹੜਾ ਭਗਤੀ ਵਾਲਾ ਹੋ ਜਾਂਦਾ, ਠੀਕ ਹੈ। ਇਹ ਜਿਹੜੇ ਮਤਲਬ ਇਹ ਜਿਹੜੇ ਹੈਗੇ ਨੇ ਗੋਡ ਨੂੰ ਮੰਨਣ ਲੱਗ ਜਾਂਦੇ ਨੇ, ਠੀਕ ਹੈ। ਰਾਜੇ ਤੋਂ ਵਿਸ਼ਵਾਸ ਇਹਨਾਂ ਦਾ ਚੱਕਿਆ ਜਾਣਾ ਸ਼ੁਰੂ ਹੋ ਜਾਂਦਾ ਹੈ, ਗੋਡ ਦੇ ਵਿੱਚ ਵਿਸ਼ਵਾਸ ਵੱਧ ਜਾਂਦਾ ਹੈ। ਪਰ ਜਦੋਂ ਨੂੰ ਮੱਧਕਾਲੀਨ ਐਂਡ ਤੇ ਜਾਂਦਾ ਹੈ, ਜਾਂ ਕਹਿ ਲਓ ਕਿ ਉਹਦਾ ਟਾਈਮ ਕਾਫੀ ਹੋ ਜਾਂਦਾ ਹੈ, ਤਾਂ ਇਹਨਾਂ ਦਾ ਵਿਸ਼ਵਾਸ ਹੈ ਜਿਹੜਾ ਉਹ ਗੋਡ ਤੋਂ ਵੀ ਚੱਕਿਆ ਜਾਣ ਲੱਗ ਜਾਂਦਾ ਹੈ, ਲੋਕ ਤਰਕਵਾਦੀ ਹੋ ਜਾਂਦੇ ਨੇ, ਜਿਸ ਦੌਰਾਨ ਆਪਾਂ ਪੁਨਰਜਾਗਰਣ ਦੀ ਗੱਲ ਕਰਦੇ ਹਾਂ। ਤਾਂ ਜਦੋਂ ਲੋਕ ਤਰਕਵਾਦੀ ਹੋ ਗਏ, ਰੱਬ ਜਾਂ ਜੋ ਘਟਨਾਕ੍ਰਮ ਘਟਦੇ ਨੇ ਉਸ ਤੇ ਫੈਕਟ ਕੀ ਹੈ, ਉਹਦੇ ਕਾਰਨ ਕੀ ਹੈ, ਲੌਜਿਕ ਦੀ ਗੱਲ ਕਰਨ ਲੱਗ ਜਾਂਦੇ ਆ ਲੋਕ। ਜਦੋਂ ਲੋਕ ਲੌਜਿਕ ਦੀ ਗੱਲ ਕਰਨ ਲੱਗ ਜਾਂਦੇ ਆ ਤਾਂ ਫਿਰ ਮੱਧਕਾਲੀਨ ਸਾਹਿਤ ਆ ਜਿਹੜਾ ਉਹ ਕਦੇ ਨਾ ਕਦੇ ਉਹਨੂੰ ਚੋਟ ਲੱਗਦੀ ਹੈ, ਤਾਂ ਜਿਹੜੇ ਰੈਵੋਲੂਸ਼ਨਰੀ ਰਾਈਟਰ ਨੇ ਉਹ ਡਿਵੈਲਪ ਹੋ ਜਾਂਦੇ ਨੇ ਵਰਲਡ ਦੇ ਵਿੱਚ। ਤਾਂ ਮਾਡਰਨ ਦੇ ਜਿਹੜਾ ਯੁੱਗ ਆਉਂਦਾ, ਆਧੁਨਿਕ ਯੁੱਗ ਆਉਂਦਾ, ਉਸ ਯੁੱਗ ਦੇ ਵਿੱਚ ਲੋਕ ਤਰਕਵਾਦੀ ਜ਼ਿਆਦਾ ਹੋ ਜਾਂਦੇ ਨੇ ਤੇ ਭਗਤੀਵਾਦ ਆ ਜਿਹੜਾ ਉਹ ਰਚਨਾਵਾਂ ਜਾਂ ਉਹ ਲਿਟਰੇਚਰ ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਂਦਾ, ਜਾਂ ਕਹਿ ਲਓ ਉਹਦੀ ਜਿਹੜੀ ਸੀਮਾ ਉਹ ਸੀਮਤ ਰਹਿ ਜਾਂਦੀ ਹੈ। ਸੋ ਹਾਵੀ ਹੋ ਜਾਂਦਾ ਮੱਧਕਾਲੀਨ ਦੇ ਐਂਡ ਤੱਕ ਆ ਕੇ ਤਰਕਵਾਦ ਜਾਂ ਕਹਿ ਲਓ ਮਾਨਵਵਾਦ। ਵੈਰੀ ਗੁੱਡ ਜੀ। ਸੋ ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਪੁਰਤਗਾਲੀ ਨਾਵਿਕ ਬਾਰਥੋਲੋਮਿਓ ਡਿਆਜ਼ ਨੇ 1488 ਦੇ ਵਿੱਚ ਅਫਰੀਕਾ ਦੇ ਦੱਖਣੀ ਸ਼ੋਰ ਨੂੰ ਕੀ ਕਹਿ ਕੇ ਪੁਕਾਰਿਆ? ਦੱਖਣੀ ਸ਼ੋਰ ਨੂੰ ਉਹਨੇ ਕੀ ਨਾਮ ਦਿੱਤਾ ਵੀ? ਵੈਰੀ ਗੁੱਡ ਜੀ।
ਉਹਦਾ ਆਨਸਰ ਕਰ ਲਿਆ ਸੀ 69 ਦਾ? 69 ਦਾ ਬੀ ਸੀ। ਠੀਕ ਹੈ ਵੀ, 69 ਦਾ ਆਨਸਰ। ਹਾਂ, ਆਨਸਰ ਆਪਣਾ ਰਹਿ ਹੀ ਗਿਆ ਗੱਲਾਂ 'ਚ ਨਾ। ਸੋ 69 ਦਾ ਤੁਹਾਡਾ ਬੀ ਆਨਸਰ ਹੈ ਵੀ, ਧਰਮ। ਠੀਕ ਹੈ ਜੀ, ਮੁੱਖ ਵਿਸ਼ਾ ਕੀ ਸੀ? ਧਰਮ। ਅੱਗੇ ਆ ਗਿਆ ਜੀ ਤੁਹਾਡਾ ਪੁਰਤਗਾਲੀ ਨਾਵਿਕ ਵਾਲਾ 70 ਨੰਬਰ ਪ੍ਰਸ਼ਨ, ਉੱਤਮ ਆਸ਼ਾ ਅੰਤਰੀਪ, ਤੂਫਾਨਾਂ ਦਾ ਅੰਤਰੀਪ, ਨਾਲ ਲਾਲ ਭਾਰਤੀਆਂ ਦੀ ਭੂਮੀ ਤੇ ਜਾਂ ਫਿਰ ਨਵੀਂ ਦੁਨੀਆ ਵੀ, ਤੇ ਜਾਂ ਫਿਰ ਨਵੀਂ ਦੁਨੀਆ ਜੀ। 70 ਦਾ ਜੀ, ਵੈਰੀ ਗੁੱਡ ਵੀ, ਜਲਦੀ ਤੋਂ ਜਲਦੀ ਆਨਸਰ ਦੇ ਦਿਓ ਜੀ, ਸ਼ਾਬਾਸ਼। 70 ਦਾ ਇਹ ਆ ਰਿਹਾ ਜੀ। ਪ੍ਰਸ਼ਨ ਨੂੰ ਧਿਆਨ ਨਾਲ ਪੜੋ ਜੀ। 70 ਦਾ, ਪੁਰਤਗਾਲੀ ਨਾਵਿਕ ਬਾਰਥੋਲੋਮਿਓ ਡਿਆਜ਼ ਨੇ 1488 ਈਸਵੀ ਦੇ ਵਿੱਚ ਅਫਰੀਕਾ ਦੇ ਦੱਖਣੀ ਸ਼ੋਰ ਨੂੰ ਕੀ ਕਹਿ ਕੇ ਪੁਕਾਰਿਆ? ਤਾਂ ਉਹਨੇ ਤੂਫਾਨਾਂ ਦਾ ਅੰਤਰੀਪ, ਕੇਪ ਆਫ ਸਟਾਰਮ। ਠੀਕ ਹੈ ਜੀ, ਕੇਪ ਆਫ ਗੁੱਡ ਹੋਮ ਨਹੀਂ ਕਿਹਾ ਸੀਗਾ। ਠੀਕ ਹੈ ਜੀ, ਇਹ ਨਹੀਂ ਆਊਗਾ ਵੀ, ਇਹਦੀ ਬੀ ਆਪਸ਼ਨ ਆਊਗੀ, Cape of Storms. B right ਹੈ ਜੀ ਇਸ ਦਾ। ਵੈਰੀ ਗੁੱਡ ਵੀ ਸਰਬਜੀਤ ਜੀ। ਸੋ ਅੱਗੇ ਆ ਗਿਆ ਜੀ ਤੁਹਾਡਾ ਪ੍ਰਸ਼ਨ, ਕਿਸ ਸਪੈਨਿਸ਼ ਨਾਵਿਕ ਨੇ 1492 ਈਸਵੀ ਦੇ ਵਿੱਚ ਨਵੀਂ ਦੁਨੀਆ, ਜਿਹਨੂੰ ਕਹਿੰਦੇ ਆ ਅਮਰੀਕਾ, ਦੀ ਖੋਜ ਕੀਤੀ? ਇਹ ਸਾਰਿਆਂ ਨੂੰ ਹੀ ਆਉਂਦਾ ਹੈ। ਵਾਸਕੋ ਡੇ ਗਾਮਾ, ਫਰਡੀਨੈਂਡ ਮੈਗਲਨ ਜਾਂ ਫਿਰ ਕੋਲੰਬਸ ਤੇ ਜਾਂ ਫਿਰ ਅਮਰੀਗੋ ਵੈਸਪੁਚੀ। ਵੈਰੀ ਗੁੱਡ ਵੀ। ਹਾਂਜੀ, ਜਲਦੀ ਤੋਂ ਜਲਦੀ ਆਨਸਰ ਦੇ ਦਿਓ ਵੀ। 1492 ਦੇ ਵਿੱਚ ਨਵੀਂ ਦੁਨੀਆ ਜਾਂ ਕਹਿ ਲਓ ਕਿ ਅਮਰੀਕਾ ਦੀ ਖੋਜ ਕਰਨ ਵਾਲਾ, ਸਾਰਿਆਂ ਨੂੰ ਹੀ ਆਉਂਦਾ ਹੈ, ਤਾਂ ਬੜਾ ਸੌਖਾ ਜੀ। 71 ਜੀ, ਵੈਰੀ ਗੁੱਡ ਵੀ, 71 ਦਾ ਜੀ। 71 ਦਾ ਸੀ ਸਰਬਜੀਤ ਜੀ। ਸੋ ਸਹੀ ਹੈ ਜੀ, ਕੋਲੰਬਸ। ਠੀਕ ਹੈ ਜੀ, ਕ੍ਰਿਸਟੋਫ ਕੋਲੰਬਸ ਜਿਹੜੇ ਹੈਗੇ ਨੇ ਉਹ ਅਮਰੀਕਾ ਨੂੰ ਖੋਜਦੇ ਨੇ। ਤੇ ਅੱਗੇ ਆ ਗਿਆ ਜੀ, ਕ੍ਰਿਸਟੋਫ ਕੋਲੰਬਸ ਨੇ ਨਵੀਂ ਦੁਨੀਆ ਦੇ ਲੋਕਾਂ ਨੂੰ ਕੀ ਨਾਮ ਦਿੱਤਾ? ਜਦੋਂ ਇਹਨੂੰ ਖੋਜਿਆ ਤਾਂ ਉਹਨੇ ਕੀ ਨਾਮ ਦਿੱਤਾ ਵੀ? ਅਮਰੀਕਨ, ਲਾਲ ਭਾਰਤੀ, ਪਿਗਮੀ ਜਾਂ ਫਿਰ ਕੋਈ ਨਹੀਂ? ਹਾਂਜੀ, 72 ਤੇ ਆ ਜਾਓ ਵੀ, 72 ਤੇ ਆ ਜਾਓ ਜੀ, ਸ਼ਾਬਾਸ਼। 72 ਦਾ ਜੀ, 72 ਨੰਬਰ ਦਾ ਵੀ, ਕ੍ਰਿਸਟੋਫਰ ਕੋਲੰਬਸ ਨੇ ਅਮਰੀਕੀ ਦੁਨੀਆ ਦੇ ਲੋਕਾਂ ਨੂੰ ਕੀ ਨਾਂ ਦਿੱਤਾ ਜੀ? 72 ਦਾ ਏ, ਅਮਰੀਕਨ ਨਹੀਂ ਦਿੱਤਾ ਵੀ, ਨਾ, ਅਮਰੀਕਨ ਨਹੀਂ ਦਿੱਤਾ ਜੀ। ਪ੍ਰਸ਼ਨ ਨੰਬਰ ਤੁਹਾਡਾ 72 ਹੈ ਵੀ।
ਮਸ਼ਹੂਰੀ ਆ ਗਈ, ਵੈਰੀ ਗੁੱਡ ਵੀ। ਤਾਂ ਇਹਦਾ ਬੀ ਆਨਸਰ ਹੈ ਵੀ ਲਾਲ ਭਾਰਤੀ, ਰੈੱਡ ਇੰਡੀਅਨਸ, ਰੈੱਡ ਇੰਡੀਅਨਸ ਕਿਹਾ ਵੀ ਉਹਨੇ, ਰੈੱਡ ਇੰਡੀਅਨਸ, ਰੈੱਡ ਇੰਡੀਅਨਸ ਜੀ। ਬੀ ਆਪਸ਼ਨ ਸਹੀ ਆਊਗੀ ਵੀ ਤੁਹਾਡੀ ਬੀ। ਅੱਗੇ ਆ ਗਿਆ ਜੀ ਤੁਹਾਡਾ ਪ੍ਰਸ਼ਨ, ਵਾਸਕੋ ਡੀ ਗਾਮਾ ਉੱਤਮ ਆਸ਼ਾ ਅੰਤਰੀਪ ਕੇਪ ਆਫ ਗੁੱਡ ਹੋਪ ਤੋਂ ਹੁੰਦਾ ਹੋਇਆ ਭਾਰਤ ਦੇ ਪੱਛਮੀ ਤੱਟ ਤੇ ਕਾਲੀਕਟ ਬੰਦਰਗਾਹ ਕਦੋਂ ਪਹੁੰਚਿਆ? ਬਹੁਤ ਵਾਰ ਆਇਆ ਵਾ ਕੁਐਸਚਨ, ਆਉਂਦਾ ਹੀ ਹੈ ਤੁਹਾਨੂੰ, ਹਨਾ। 1498, 1400 ਜੀ 98, ਆਪਸ਼ਨ ਸੀ ਸਹੀ ਹੈ ਵੀ। ਤੇ ਜਿਹੜਾ ਜਦੋਂ ਵਰਲਡ ਮੈਪ ਦੇਖਦੇ ਆ ਨਾ, ਜਿਹੜਾ ਇਜਿਪਟ ਵਾਲਾ ਸਾਈਡ ਹੈ ਤੇ ਇੱਥੋਂ ਐਵੇਂ ਜੇ ਬਣ ਕੇ ਮੈਪ, ਤੇ ਫਿਰ ਇੱਧਰ ਆਪਣਾ ਇੱਥੇ ਜੇ ਇੰਡੀਆ ਪਿਆ, ਤੇ ਜਿਹੜਾ ਆਹ ਚੀਜ਼ ਹੈਗੀ ਇੱਥੇ ਜੇ ਵਰਲਡ ਮੈਪ ਦੇਖੋਗੇ, ਤੁਹਾਨੂੰ ਜਦੋਂ ਕਿਤੇ ਫਿਰ ਟਾਈਮ ਲੱਗਿਆ ਓਪਨ ਕਰਕੇ ਦਿਖਾਵਾਂਗੇ ਵਰਲਡ ਮੈਪ ਦੇ ਵਿੱਚ, ਤਾਂ ਇਹ ਹੈ ਜਿਹੜਾ ਉਹ ਕੇਪ ਆਫ ਗੁੱਡ ਹੋਪ, ਠੀਕ ਹੈ ਜੀ, ਕੇਪ ਆਫ ਗੁੱਡ ਹੋਪ। ਇੱਥੋਂ ਪਹਿਲਾਂ ਵਾਸਕੋ ਡੀ ਗਾਮਾ ਜਦੋਂ ਜਾਂਦਾ ਇਹ ਇੱਥੇ ਆ ਜਾਂਦਾ, ਠੀਕ ਹੈ, ਜਿਹੜਾ ਮੌਜੂਦਾ ਆਪਣਾ ਗੋਆ ਵਾਲੀ ਸਾਈਡ ਹੈ ਤੇ ਬੰਬੇ ਵਾਲੀ ਸਾਈਡ ਹੈ, ਇੱਥੋਂ ਆ ਕੇ ਮੁੜ ਜਾਂਦਾ। ਇੱਥੋਂ ਨੂੰ ਆਇਆ ਹੁੰਦਾ ਵੀ ਯਾਰ ਇੱਥੇ ਤਾਂ ਕੁਛ ਹੈ ਹੀ ਨਹੀਂ, ਇੱਥੇ ਇੱਥੇ ਤੁਰਿਆ ਫਿਰਦਾ ਰਹਿੰਦਾ, ਗਾਂਹ ਅੱਗੇ ਨੂੰ ਨਹੀਂ ਜਾਂਦਾ। ਇੱਥੋਂ ਮੁੜ ਕੇ ਆ ਕੇ ਇੱਧਰ ਨੂੰ ਆ ਜਾਂਦਾ, ਫਿਰ ਇੱਧਰੋਂ ਆ ਕੇ ਉੱਤੋਂ ਦੀ ਹੋ ਕੇ ਤੇ ਇੱਥੋਂ ਦੀ ਆ ਕੇ ਇੱਥੇ ਵੜਦਾ ਇੰਡੀਆ 'ਚ, ਠੀਕ ਹੈ ਜੀ, ਇੱਧਰ ਦੀ ਆ ਕੇ ਵੜਦਾ ਇੰਡੀਆ ਦੇ ਵਿੱਚ ਇੱਧਰਲੀ ਸਾਈਡ। ਤਾਂ ਇੱਥੋਂ ਫਿਰ ਇਹ ਕੇਪ ਆਫ ਗੁੱਡ ਹੋਪ ਦਾ ਰਸਤਾ ਜਿਹੜਾ ਐਵੇਂ ਜਿਹਦਾ ਇੱਥੇ ਗੇੜੇ ਗੂੜੇ ਕੱਢਦਾ ਫਿਰਦਾ ਰਹਿੰਦਾ, ਉਹਨੂੰ ਪਤਾ ਨਹੀਂ ਲੱਗਦਾ ਵੀ ਕਿੱਧਰ ਨੂੰ ਜਾਣਾ। ਤੇ ਫਿਰ ਇੱਥੋਂ ਆ ਕੇ ਇਸ ਤੋਂ ਬਾਅਦ 'ਚ ਇੱਥੇ ਉਹ ਫੇਰ ਲੱਭਦਾ ਇੰਡੀਆ, ਠੀਕ ਹੈ। ਤਾਂ ਪਹਿਲਾਂ ਇੱਥੋਂ ਬਹੁਤ ਨਜ਼ਦੀਕ ਤੋਂ ਮਿਲ ਜਾਂਦਾ, ਹਾਲਾਂਕਿ ਜੇ ਉਹਨੂੰ ਪਹਿਲਾਂ ਇਹ ਰਸਤਾ ਲੱਭ ਜਾਂਦਾ ਤਾਂ ਫਿਰ ਆਪਣਾ ਟ੍ਰੇਡ ਜਿਹੜਾ ਇੱਥੋਂ ਦੀ ਜ਼ਿਆਦਾ ਮਤਲਬ ਬਿਲਡ ਅਪ ਹੋਣਾ ਸੀ। ਇਹ ਅੰਗਰੇਜ਼ਾਂ ਦੇ ਟਾਈਮ ਤੇ ਆ ਕੇ ਜ਼ਿਆਦਾ ਬਿਲਡ ਅਪ ਹੁੰਦਾ। ਹਾਂਜੀ, ਸੋ ਸਹੀ ਆਨਸਰ ਹੈ ਜੀ, ਵੈਰੀ ਗੁੱਡ। ਅੱਗੇ ਆ ਗਿਆ ਵੀ ਤੁਹਾਡਾ ਪ੍ਰਸ਼ਨ, ਸਭ ਤੋਂ ਪਹਿਲਾਂ ਸੰਸਾਰ ਦੀ ਪਰਿਕਰਮਾ ਕਰਨ ਵਾਲਾ ਪੁਰਤਗਾਲੀ ਕੌਣ ਸੀਗਾ? ਪੁਰਤਗਾਲੀ ਕੌਣ ਸੀਗਾ ਵੀ? ਬਾਰਥੋਲੋਮਿਓ ਡਿਆਜ਼, ਕੈਬਰਾਲ ਤੇ ਜਾਂ ਫਰਡੀਨੈਂਡ ਮੈਗਲਨ ਤੇ ਜਾਂ ਫਿਰ ਕੋਲੰਬਸ। ਵੈਰੀ ਗੁੱਡ ਵੀ, ਜਲਦੀ ਤੋਂ ਜਲਦੀ ਆਨਸਰ ਦੇ ਦਿਓ ਜੀ। ਹਾਂਜੀ, 74 ਨੰਬਰ ਦਾ ਆਨਸਰ ਦੇ ਦਿਓ ਵੀ ਜਲਦੀ ਤੋਂ ਜਲਦੀ। ਸੀ ਆਨਸਰ ਆ ਰਿਹਾ ਵੀ ਤੁਹਾਡਾ, ਸੀ ਫਰਡੀਨੈਂਡ ਮੈਗਲਨ ਸਭ ਤੋਂ ਪਹਿਲਾਂ ਸੰਸਾਰ ਦੀ ਪਰਿਕਰਮਾ ਕਰਨ ਵਾਲਾ ਪੁਰਤਗਾਲੀ ਨਾਵਿਕ। ਵੈਰੀ ਗੁੱਡ ਵੀ, ਵੈਰੀ ਗੁੱਡ ਜੀ, ਵੈਰੀ ਗੁੱਡ। ਤਾਂ ਸਹੀ ਹੈ ਜੀ ਤੁਹਾਡਾ ਬਿਲਕੁਲ ਸੀ ਆਨਸਰ, ਸੀ ਆਨਸਰ ਹੈ ਜਿਹੜਾ ਜੀ ਸਹੀ ਹੈ ਜੀ, ਫਰਡੀਨੈਂਡ ਮੈਗਲਨ, ਆਪਸ਼ਨ ਸੀ ਹੈ ਜਿਹੜੀ ਸਹੀ ਹੈ ਵੀ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਅਮਰੀਕਾ ਦਾ ਨਾਮਕਰਨ ਕਿਸ ਇਤਾਲਵੀ ਨਾਵਿਕ ਅਤੇ ਵਪਾਰੀ ਦੇ ਨਾਮ ਤੇ ਹੋਇਆ? ਹਾਂਜੀ, ਸ਼ਾਬਾਸ਼, 75 ਤੇ ਆ ਜਾਓ ਵੀ, 75 ਤੇ ਆ ਜਾਓ ਜੀ।
ਅਮਰੀਕਾ ਦਾ ਨਾਮਕਰਨ ਬਈ ਕਿਹੜੇ ਇਤਾਲਵੀ ਨਾਵਕ, ਨਾਵਕ ਤਾਂ ਪਤਾ ਹੀ ਹੈ ਨਾ ਕੀ ਹੁੰਦਾ ਹੈ ਨਾ, ਤੇ ਵਪਾਰੀ ਦੇ ਨਾਮ ਤੇ ਹੋਇਆ? ਬੀ, ਅਮਰੀਗੋ ਵੇਸਪੁਚੀ। ਵੈਰੀ ਗੁੱਡ ਵੀ, ਅਮਰੀਗੋ ਵੇਸਪੁਚੀ, ਠੀਕ ਹੈ ਜੀ, ਸਹੀ ਹੈ ਜੀ, ਵੈਰੀ ਗੁੱਡ ਜੀ। ਅਮਰੀਕਾ ਦਾ ਨਾਮਕਰਨ ਕਿਸ ਇਤਾਲਵੀ ਨਾਵਕ ਜਾਂ ਕਹਿ ਲਓ ਕਿ ਜੀ ਵਪਾਰੀ ਦੇ ਨਾਮ ਤੇ ਹੋਇਆ? ਸਹੀ ਹੈ ਜੀ ਆਨਸਰ ਤੁਹਾਡਾ ਬਿਲਕੁਲ, ਹਾਂਜੀ, ਸ਼ਾਬਾਸ਼। ਸੋ ਸਹੀ ਹੈ ਜੀ ਤੁਹਾਡਾ ਅਮੈਰੀਗੋ ਵੇਸਪੁਚੀ। ਸੋ ਸਾਥੀਓ, ਜੇ ਕਿਸੇ ਵੀ ਸਾਥੀ ਨੇ ਬੈਚ ਬਾਏ ਕਰਨਾ, Google Play Store ਤੋਂ ਆਪਣੀ ਅਫੀਸ਼ੀਅਲ ਐਪ GNDS Academy ਨੂੰ ਡਾਊਨਲੋਡ ਕਰਕੇ ਉੱਥੋਂ ਤੁਸੀਂ ਬੈਚ ਹੈ ਜਿਹੜਾ ਉਹ ਬਾਏ ਕਰ ਸਕਦੇ ਹੋ। ਸੋ ਆਪਣੀ ਕਲਾਸ ਦਾ ਇਹ ਟਾਈਮ ਹੈ ਜਿਹੜਾ ਜੀ 5 ਵਜੇ ਦਾ ਹੁੰਦਾ ਹੈ ਤੇ 11:30 ਵਜੇ ਪੰਜਾਬੀ ਪੇਪਰ ਏ the class ਹੁੰਦੀ ਹੈ ਆਪਣੀ। ਜਿਹੜੇ ਸਾਥੀਆਂ ਨੇ ਮਾਸਟਰ ਕੇਡਰ ਦੇਣਾ, ਉਹ ਕਲਾਸ ਬਹੁਤ ਇੰਪੋਰਟੈਂਟ ਆ, ਉਸ ਨੂੰ ਵੀ ਦੇਖਿਆ ਕਰੋ ਤੇ ਇਸ ਕਲਾਸ ਨੂੰ ਵੀ ਦੇਖਿਆ ਕਰੋ, ਬਾਕੀ ਹੋਰ ਸਾਥੀਆਂ ਦੇ ਨਾਲ ਵੀ ਸ਼ੇਅਰ ਕਰਿਆ ਕਰੋ। ਸੋ world history ਕਰ ਰਹੇ ਹਾਂ ਜੀ ਆਪਾਂ। ਕੱਲ ਨੂੰ ਆਪਣਾ ਪੁਨਰਜਾਗਰਨ ਦਾ ਟੌਪਿਕ ਆ ਜਿਹੜਾ ਉਹ ਪੂਰਾ ਹੋ ਜਾਣਾ। A to Z ਚੀਜ਼ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਾਕੀ ਅੱਗੇ ਤੋਂ ਜਿਹੜੇ ਆਪਣੇ ਪਾਰਟ ਆਉਣੇ ਨੇ, ਉਹਨਾਂ ਦੇ ਵਿੱਚ ਹੋਰ ਵੀ ਜ਼ਿਆਦਾ ਡੂੰਘਾਈ ਦੇ ਨਾਲ ਇਹਨਾਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ, ਸਰਬਜੀਤ, ਕਰਮਜੀਤ, ਜਿੰਨੇ ਵੀ ਸਾਥੀ ਸਾਡੇ ਨਾਲ ਜੁੜੇ ਹੋਏ ਹੋ, ਠੀਕ ਹੈ ਜੀ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ। ਹੁਣ ਆਪਾਂ ਕਲਾਸ ਨੂੰ ਕਰਦੇ ਹਾਂ ਬੰਦ। So thanks for watching.